ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਲੈ ਕੇ ਆਏ ਜੀ ਆਲੂਆਂ ਦੀ ਵੀਡੀਓ, ਆਲੂ ਦੇ ਪਰੌਂਠੇ ਬਣਾਵਾਂਗੇ। ਤੇ ਆਲੂ ਦੇ ਪਰੌਂਠੇ ਜੀ ਅੱਜ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਸਿਖਾਵਾਂਗੇ ਕਿਵੇਂ ਬਣਾਉਣੇ ਹੈਗੇ। ਤੇ ਆਲੂ ਦੇ ਪਰੌਂਠੇ ਜੀ ਅੱਜ ਆਪਾਂ ਨਾ ਤਾਂ ਆਪਾਂ ਨੂੰ ਵੇਲਣ ਦੀ ਲੋੜ ਹੈਗੀ ਤੇ ਨਾ ਆਟਾ ਗੁੰਨਣ ਦੀ ਲੋੜ ਹੈਗੀ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਕਿਵੇਂ ਬਣਾਉਣੇ ਆਪਾਂ ਆਲੂ ਦੇ ਪਰੌਂਠੇ ਬਿਨਾਂ ਆਟਾ ਗੁੰਨਿਆ ਤੇ ਬਿਨਾਂ ਵੇਲਿਆ ਜੀ। ਤੇ ਆਲੂ ਦੇ ਪਰੌਂਠੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਣਾਵਾਂਗੇ ਅੱਜ ਆਪਾਂ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਚਲੋ ਜੀ ਕਰਦੇ ਹਾਂ ਵੀਡੀਓ ਸ਼ੁਰੂ। ਤੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਲੈਤੇ ਆ ਆਲੂ, ਇੱਕ ਵੱਡਾ ਆਲੂ ਲੈਤਾ ਆਪਾਂ ਨੇ ਵੱਡੇ ਸਾਈਜ਼ ਦਾ, ਤੇ ਇਹਨੂੰ ਆਪਾਂ ਨੇ ਉਬਾਲ ਲਿਆ ਇਹ। ਤੇ ਇਹ ਹੈਗਾ ਜੀ ਟਮਾਟਰ, ਥੋੜਾ ਜਿਹਾ ਆਪਾਂ ਨੇ ਟਮਾਟਰ ਕੱਟਿਆ ਹੋਇਆ ਬਰੀਕ, ਤੇ ਹਰੀ ਮਿਰਚ ਤੇ ਅਦਰਕ ਆ, ਇਹਨੂੰ ਆਪਾਂ ਨੇ ਕੱਦੂਕਸ਼ ਕਰ ਲਿਆ ਹੈ। ਤੇ ਥੋੜਾ ਜਿਹਾ ਆਪਾਂ ਨੇ ਪਿਆਜ਼ ਲੈਤਾ ਬਰੀਕ ਕੱਟਿਆ ਹੋਇਆ ਤੇ ਧਨੀਆ ਹਰਾ। ਤੇ ਹੁਣ ਆਪਾਂ ਇਹ ਲਵਾਂਗੇ ਇੱਕ ਬਰਤਨ। ਕਈਆਂ ਭੈਣਾਂ ਨੂੰ ਜੀ ਆਲੂ ਦੇ ਪਰੌਂਠੇ ਬਣਾਉਣੇ ਔਖੇ ਲੱਗਦੇ ਆ, ਤੇ ਇਸ ਤਰੀਕੇ ਨਾਲ ਮਿੰਟਾਂ ਵਿੱਚ ਦੀ ਬਣਾ ਸਕਦੀਆਂ ਆਲੂਆਂ ਦੇ ਪਰੌਂਠੇ, ਤੇ ਬਹੁਤ ਹੀ ਸੌਖਾ ਤਰੀਕਾ ਜੀ ਇਹ, ਤੇ ਸਾਰਿਆਂ ਨੂੰ ਪਸੰਦ ਵੀ ਜ਼ਰੂਰ ਆਊਗਾ ਜੀ ਇਹ ਤਰੀਕਾ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਮੈਸ਼ ਕਰ ਲਈਏ। ਤੇ ਜੇਕਰ ਤੁਸੀਂ ਕੱਦੂਕਸ਼ ਕਰਨੇ ਆ ਤਾਂ ਕੱਦੂਕਸ਼ ਕਰ ਸਕਦੇ ਆ। ਆਪਾਂ ਇਹਨਾਂ ਨੂੰ ਹੱਥ ਨਾਲ ਹੀ ਮੈਸ਼ ਕਰਾਂਗੇ, ਇਸੇ ਤਰੀਕੇ ਨਾਲ ਹੀ ਭੰਨ ਲਾਂਗੇ, ਇਸ ਤਰੀਕੇ ਨਾਲ ਤੋੜ ਲਾਂਗੇ ਆਲੂਆਂ ਨੂੰ ਆਪਾਂ ਨੇ। ਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਆਲੂਆਂ ਨੂੰ ਇਸ ਤਰੀਕੇ ਨਾਲ ਇਹ ਤੋੜ ਲੈਤਾ ਏ। ਨਾ ਹੀ ਇਹ ਤੇ ਜ਼ਿਆਦਾ ਟਾਈਮ ਲੱਗਦਾ ਤੇ ਫਟਾਫਟ ਬਣ ਕੇ ਤਿਆਰ ਹੋ ਜਾਂਦੇ ਆ ਜੀ ਇਸ ਤਰੀਕੇ ਨਾਲ ਆਲੂ ਦੇ ਪਰੌਂਠੇ। ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਐਡ ਕਰ ਲਈਏ, ਇਹ ਟਮਾਟਰ। ਤੇ ਹੁਣ ਆਪਾਂ ਹਰੀ ਮਿਰਚ ਤੇ ਅਦਰਕ ਵੀ ਪਾ ਦਾਂਗੇ ਜੀ ਇਹਦੇ ਵਿੱਚ, ਤੇ ਪਿਆਜ਼ ਵੀ ਪਾ ਦਾਂਗੇ, ਤੇ ਨਾਲ ਹੀ ਆਪਾਂ ਪਾ ਦਾਂਗੇ ਧਨੀਆ ਇਹਦੇ ਵਿੱਚ ਕੱਟਿਆ ਹੋਇਆ। ਤੇ ਹੁਣ ਆਪਾਂ ਇਸ ਤਰੀਕੇ ਨਾਲ ਜੀ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਸਾਰੇ ਇਹ ਟਮਾਟਰ ਵਗੈਰਾ ਰਲਾ ਲੈਣੇ ਆ, ਪਿਆਜ਼, ਆਲੂ।
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਮਸਾਲੇ, ਜਿਹੜੇ ਜਿਹੜੇ ਮਸਾਲੇ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਲਓ ਜੀ, ਇੱਥੇ ਆਪਾਂ ਪਾ ਰਹੇ ਹਾਂ ਚਾਟ ਮਸਾਲਾ, ਇਹਦੇ ਨਾਲ ਇਹਦਾ ਚਟਪਟਾ। ਥੋੜਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਭੁੰਨੇ ਹੋਏ ਜੀਰੇ ਦਾ ਪਾਊਡਰ, ਤੇ ਬਿਲਕੁਲ ਹਲਕਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ। ਤੇ ਆਪਾਂ ਲੈਤਾ ਜੀ ਨਮਕ ਸਵਾਦ ਦੇ ਅਨੁਸਾਰ। ਤੇ ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਮਿਕਸ ਕਰ ਲਾਂਗੇ ਜੀ ਇਸ ਤਰੀਕੇ ਨਾਲ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਸਾਲੇ ਮਿਕਸ ਕਰ ਲੈਣੇ ਆਪਾਂ ਨੇ। ਤੇ ਇੱਥੇ ਆਪਾਂ ਲੈ ਲਈ ਜੀ ਇੱਕ ਕੌਲੀ ਆਟੇ ਦੀ, ਤੇ ਤੁਸੀਂ ਕੋਈ ਵੀ ਕੱਪ ਵਗੈਰਾ ਨਾਪ ਲੈ ਸਕਦੇ ਆ। ਤੇ ਹੁਣ ਆਪਾਂ ਆਟਾ ਇਹ ਛਾਣ ਲਿਆ ਸੀਗਾ ਚੰਗੀ ਤਰ੍ਹਾਂ ਤੇ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਪਾਣੀ ਇਹਦੇ ਵਿੱਚ ਕਿੰਨਾ ਲੱਗਦਾ ਜੀ, ਤੇ ਇਹਦਾ ਆਪਾਂ ਘੋਲ ਤਿਆਰ ਕਰ ਲਈਏ। ਤੇ ਲਓ ਜੀ, ਹੁਣ ਆਪਾਂ ਇਹ 'ਚ ਥੋੜਾ ਥੋੜਾ ਪਾਣੀ ਪਾ ਕੇ ਤੇ ਇਹਦਾ ਘੋਲ ਤਿਆਰ ਕਰ ਲਈਏ। ਇਸ ਤਰੀਕੇ ਨਾਲ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ ਜੀ, ਥੋੜਾ ਥੋੜਾ ਪਾਣੀ ਪਾਉਂਦੇ ਹੋਏ ਪਤਲਾ ਘੋਲ ਤਿਆਰ ਕਰਾਂਗੇ ਆਪਾਂ। ਤੇ ਵੇਖੋ ਜੀ, ਇਸ ਤਰੀਕੇ ਦਾ ਆਪਾਂ ਨੂੰ ਇੱਥੇ ਚਾਹੀਦਾਗਾ ਬੈਟਰ, ਇਹ ਆਟੇ ਦਾ ਘੋਲ ਇਸ ਤਰੀਕੇ ਦਾ, ਨਾ ਜ਼ਿਆਦਾ ਗਾੜਾ ਤੇ ਨਾ ਜ਼ਿਆਦਾ ਪਤਲਾ ਇਦੋਂ। ਤੇ ਹੁਣ ਇੱਧਰ ਆਪਾਂ ਰੱਖ ਲਿਆ ਜੀ ਤਵਾ ਗਰਮ ਹੋਣ ਲਈ। ਤੇ ਤਵਾ ਆਪਣਾ ਗਰਮ ਹੋ ਗਿਆ ਜੀ, ਤੇ ਹੁਣ ਇਹ ਤੇ ਹਲਕਾ ਜਿਹਾ ਘਿਓ ਲਗਾ ਲਾਂਗੇ ਆਪਾਂ ਤਵੇ ਤੇ। ਚੰਗੀ ਤਰ੍ਹਾਂ ਸਾਰੇ ਤਵੇ ਤੇ ਆਪਾਂ ਨੇ ਘਿਓ ਨੂੰ ਫੈਲਾ ਲੈਣਾ, ਇਸ ਤਰੀਕੇ ਨਾਲ ਗਰੀਸ ਕਰ ਲੈਣਾ ਤਵੇ ਨੂੰ। ਤੇ ਇਹ ਜਿਹੜਾ ਆਪਾਂ ਬੈਟਰ ਤਿਆਰ ਕੀਤਾ ਜੀ ਆਲੂ ਦੇ ਪਰੌਂਠੇ ਦਾ, ਤੇ ਇਹ ਆਪਾਂ ਇੱਕ ਕੌਲੀ ਤੋਂ ਥੋੜਾ ਜਿਹਾ ਉੱਪਰ ਪਾਣੀ ਲੱਗਿਆ ਸੀਗਾ, ਤੇ ਜ਼ਿਆਦਾ ਪਾਣੀ ਨਹੀਂ ਇਹ ਤੇ ਲੱਗਿਆ ਬੈਟਰ ਤਿਆਰ ਕਰਨ ਤੇ। ਤੇ ਇੱਧਰ ਆਪਣਾ ਹੋ ਗਿਆ ਜੀ ਤਵਾ ਗਰਮ, ਤੇ ਹੁਣ ਆਪਾਂ ਇਹ ਕੜਛੀ ਨਾਲ ਇਹ ਤੇ ਪਾਵਾਂਗੇ ਬੈਟਰ, ਬਣਾਵਾਂਗੇ ਪਰੌਂਠਾ ਆਪਾਂ ਇਸ ਤਰੀਕੇ ਨਾਲ। ਤੇ ਇਹਨੂੰ ਫੈਲਾ ਲੈਣਾ ਆਪਾਂ ਨੇ।
ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਫੈਲਾ ਲੈਣਾ ਜੀ, ਜ਼ਿਆਦਾ ਇਹਨੂੰ ਮੋਟਾ ਨਹੀਂ ਆਪਾਂ ਨੇ ਰੱਖਣਾ ਹੈਗਾ। ਇਸ ਤਰੀਕੇ ਨਾਲ ਆਪਾਂ ਨੇ ਗੋਲ ਸ਼ੇਪ ਦੇ ਦਾਂਗੇ ਇਹਨੂੰ ਪਰੌਂਠੇ ਦੀ। ਚੰਗੇ ਤਰੀਕੇ ਨਾਲ ਆਪਾਂ ਇਹਨੂੰ ਫੈਲਾ ਲੈਣਾ ਜੀ ਤੇ ਗੋਲ ਸ਼ੇਪ ਦੇ ਦੇਣੀ ਇੱਕਦਮ ਪਰੌਂਠੇ ਦੀ। ਇਸ ਤਰੀਕੇ ਨਾਲ। ਤੇ ਵੇਖੋ ਜੀ, ਹਜੇ ਆਪਾਂ ਇਹਦਾ ਪਾਸਾ ਨਹੀਂ ਪਲਟਦੇ ਹੈਗੇ ਤੇ ਇਹਨੂੰ ਆਪਾਂ ਥੋੜਾ ਜਿਹਾ ਚਿਰ ਪੱਕਣ ਦੇਵਾਂਗੇ ਉੱਪਰੋਂ ਤੇ ਫਿਰ ਆਪਾਂ ਇਹਦਾ ਪਾਸਾ ਪਲਟਾਂਗੇ। ਦੇਖੋ ਜੀ, ਹੁਣ ਪਰੌਂਠਾ ਆਪਣਾ ਉੱਪਰਲੀ ਸਾਈਡ ਤੋਂ ਵੀ ਪੱਕ ਗਿਆ ਏ। ਆਪਾਂ ਇਹਨੂੰ ਹਲਕੇ ਹੱਥ ਨਾਲ ਜੀ ਪਰੌਂਠੇ ਨੂੰ ਪਲਟ ਦਾਂਗੇ ਪਾਸਾ ਇਹਦਾ। ਆਪਣਾ ਪਰੌਂਠਾ ਪਲਟਤਾ ਜੀ ਆਪਾਂ ਨੇ। ਹੁਣ ਆਪਾਂ ਦੂਸਰੀ ਸਾਈਡ ਵੀ ਇਸੇ ਤਰੀਕੇ ਨਾਲ ਹੀ ਪਕਾਵਾਂਗੇ ਤੇ ਆਪਾਂ ਜ਼ਿਆਦਾ ਹਾਈ ਫਲੇਮ ਨਹੀਂ ਰੱਖਣਾ ਹੈਗਾ ਇੱਥੇ, ਤੇ ਮੀਡੀਅਮ ਜਿਹੇ ਫਲੇਮ ਤੇ ਪਕਾਵਾਂਗੇ ਆਪਾਂ, ਨਹੀਂ ਤਾਂ ਫਿਰ ਇਹ ਅੰਦਰੋਂ ਪਰੌਂਠਾ ਕੱਚਾ ਰਹਿ ਜਾਊਗਾ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਪਾਸਾ ਪਲਟਤਾ ਜੀ ਇਹਦਾ ਪਰੌਂਠੇ ਦਾ। ਤੇ ਹੁਣ ਆਪਾਂ ਇਹਨੂੰ ਪਕਾ ਲਾਂਗੇ ਦੂਸਰੇ ਪਾਸੇ ਨੂੰ ਵੀ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਸੇਕਾਂਗੇ ਆਪਾਂ ਪਰੌਂਠੇ ਨੂੰ। ਇਸ ਤਰੀਕੇ ਨਾਲ ਕੋਈ ਲੈ ਲੈਣਾ ਪਲਟਾ ਵਗੈਰਾ ਉਹਦੇ ਨਾਲ ਤੇ ਉੱਤੋਂ ਨੱਪ ਨੱਪ ਕੇ ਇਹਨੂੰ ਪਕਾ ਲੈਣਾ। ਬਹੁਤ ਹੀ ਨਰਮ ਪਰੌਂਠੇ ਬਣ ਕੇ ਤਿਆਰ ਹੁੰਦੇ ਜੀ ਇਸ ਤਰੀਕੇ ਨਾਲ, ਤੇ ਬੱਚੇ ਵੀ ਬਣਾ ਸਕਦੇ ਜੀ ਇਸ ਤਰੀਕੇ ਨਾਲ ਪਰੌਂਠੇ। ਜੀ ਹੁਣ ਪਰੌਂਠਾ ਬਣ ਕੇ ਆਪਣਾ ਤਿਆਰ ਹੈਗਾ ਤੇ ਇੰਨਾ ਜ਼ਿਆਦਾ ਨਰਮ ਪਰੌਂਠਾ ਬਣਿਆ ਇਹ, ਵੇਖੋ ਤੁਸੀਂ ਨੇੜੇ ਤੋਂ, ਤੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਪਰੌਂਠਾ ਆਪਣਾ। ਤੇ ਦੋਨਾਂ ਸਾਈਡ ਤੋਂ ਆਪਾਂ ਨੇ ਚੰਗੀ ਤਰ੍ਹਾਂ ਪਕਾ ਲਿਆ ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਪਰੌਂਠੇ ਬਣਾ ਲਾਂਗੇ ਜੀ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਪਰੌਂਠਾ ਇਹ ਪਾ ਲਿਆ ਤਵੇ ਤੇ। ਤੇ ਇੱਥੇ ਆਪਣੇ ਸਾਰੇ ਪਰੌਂਠੇ ਬਣ ਕੇ ਤਿਆਰ ਆ ਜੀ, ਤੇ ਦੇਖ ਸਕਦੇ ਆ ਕਿੰਨੇ ਵਧੀਆ ਬਣੇ ਪਰੌਂਠੇ ਆਪਣੇ। ਤੇ ਇਸ ਤਰੀਕੇ ਨਾਲ ਤੁਸੀਂ ਵੀ ਪਰੌਂਠੇ ਬਣਾ ਕੇ ਖਾ ਸਕਦੇ ਆ ਤੇ ਬਹੁਤ ਹੀ ਜਲਦੀ ਇਹ ਬਣ ਕੇ ਤਿਆਰ ਹੋ ਜਾਂਦੇ ਜੀ। ਤੇ ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾਉਣਾ ਜੀ, ਟਰਾਈ ਕਰਨਾ, ਤੇ ਤੁਹਾਨੂੰ ਵੀ ਇਹ ਤਰੀਕਾ ਬਹੁਤ ਜ਼ਿਆਦਾ ਪਸੰਦ ਆਊਗਾ। ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।